ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ 19 ਅਗਸਤ ਨੂੰ ਮਨਾਇਆ ਜਾਵੇਗਾ। ਭੈਣਾਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਇਹ ਤਿਉਹਾਰ ਮਨਾਉਣਗੀਆਂ। ਇਸ ਵਾਰ ਕਈ ਤਰ੍ਹਾਂ ਦੇ ਡਿਜ਼ਾਈਨਾਂ ਦੀਆਂ ਰੱਖੜੀਆਂ ਬਾਜ਼ਾਰ ਵਿੱਚ ਵੇਖਣ ਨੂੰ ਮਿਲ ਰਹੀਆਂ ਹਨ। ਬੱਚਿਆਂ ਲਈ ਰੰਗ ਬਰੰਗੀ ਰੋਸ਼ਨੀ ਤੋਂ ਇਲਾਵਾ ਸਟੋਨ, ਚੰਦਨ ਅਤੇ ਹੋਰ ਡਿਜ਼ਾਈਨ ਵਾਲੀਆਂ ਰੱਖੜੀਆਂ ਵੀ ਆ ਗਈਆਂ ਹਨ। ਪਿਛਲੇ ਕੁਝ ਸਾਲਾਂ ਤੋਂ ਨਨਦ ਵੱਲੋਂ ਭਾਬੀ ਨੂੰ ਰੱਖੜੀ ਬੰਨ੍ਹਣ ਦਾ ਰੁਝਾਨ ਵੱਧ ਗਿਆ ਹੈ, ਜਿਸ ਤਹਿਤ ਲੂੰਬਾ ਰੱਖੜੀ ਵੀ ਕਈ ਤਰ੍ਹਾਂ ਦੇ ਡਿਜ਼ਾਈਨ ਵਿੱਚ ਨਜ਼ਰ ਆਈ ਹੈ।
ਰੱਖੜੀ ਆਪਣਾ ਸਮਝ ਲਓ ਵੀ ਪੁਰਾਣਾ ਕੰਮ ਹੈ, ਦਾਦਾ ਪੜਦਾਦੇ ਤੋਂ ਚੱਲ ਰਿਹਾ। ਮੈਂ ਛੇਵੀਂ ਪੀੜ੍ਹੀ ਕਰ ਰਿਹਾ, ਖੁਦ ਮੈਨੂਫੈਕਚਰਿੰਗ ਕਰਦੇ ਹਾਂ। ਤੇ ਰੱਖੜੀ ਦਾ ਤਿਉਹਾਰ ਹੈ, ਆਪਣੇ ਕੋਲ ਆਪਣੇ ਬ੍ਰਾਂਡ ਤਿੰਨ ਚੱਲਦੇ, ਐਮਪੀ ਬ੍ਰਾਂਡ ਸਾਡਾ, ਕੇਵੀ ਸਾਡਾ, ਪੂਜਾ ਸਾਡਾ, ਤਿੰਨ ਬ੍ਰਾਂਡ ਹੈਗੇ। ਬਾਕੀ ਕੰਪਨੀਆਂ ਕਲਕੱਤੇ ਦੀ ਰਾਖੀ ਇੱਥੇ ਚੱਲਦੀ ਨਹੀਂ ਹੁਣ, ਸਿਰਫ ਫੈਂਸੀ ਰਾਖੀ ਚੱਲਦੀ ਹੈ, ਏਡੀ ਦੀ, ਮੋਤੀਆਂ ਦੀਆਂ, ਬਰਾਸਲੇਟ ਟਾਈਪ, ਲੂੰਬਾ ਟਾਈਪ। ਅਗਰ ਸਾਡਾ ਤਿਉਹਾਰ ਇੱਥੇ ਜਿਹੜਾ ਹੈਗਾ ਲੇਡੀਜ਼ ਤਿਉਹਾਰ ਬਹੁਤ ਹੋ ਗਿਆ, ਮਤਲਬ ਭਾਬੀ ਔਰ ਬਹਿਨ ਰਾਖੀ ਬਹੁਤ ਚੱਲਣਾ ਸ਼ੁਰੂ ਹੋ ਗਈ। ਲੂੰਬਾ ਜਿਹਨੂੰ ਸੈੱਟ ਕਰਨੇ ਅਸੀਂ, ਉਹ ਬਹੁਤ ਚੱਲਣਾ ਸ਼ੁਰੂ ਹੋ ਗਈ ਹੈ। ਬੱਚਿਆਂ ਦੀ ਰੱਖੜੀ ਬਹੁਤ ਵੈਰਾਈਟੀ ਆਈ ਹੈ। 19 ਅਗਸਤ ਨੂੰ ਤਿਉਹਾਰ ਹੈ। ਗਾਹਕ ਦੇਖੋ ਜੀ, ਹਲਚਲ ਮਾਰਕੀਟ 'ਚ ਤੁਹਾਨੂੰ ਪਤਾ ਹੈ, ਪੂਰਾ ਸੀਜ਼ਨ ਕੰਮ ਨਹੀਂ ਹੈ ਖਾਸ। ਜਿਹਨੂੰ ਗਾਹਕ ਕਹਿੰਦੇ ਆ ਕਿ ਉਹ ਕਹਿੰਦਾ ਜੀ ਸੋ ਸੋ ਕੰਮ ਹੈਗਾ, ਪੂਰਾ ਫਾਸਟ ਵਾਲਾ ਕੰਮ ਨਹੀਂ ਹੈਗਾ।
ਸਰ, ਰੱਖੜੀ ਦੇ ਤਿਉਹਾਰ ਤੇ ਬਹੁਤ ਵਧੀਆ ਆਈਟਮਾਂ ਆਈਆਂ ਹੋਈਆਂ, ਜਿਸ ਤਰ੍ਹਾਂ ਇਹ ਹੁਣ ਬੱਚਿਆਂ ਲਈ ਜਿਹੜੀ ਖਾਸ ਕਰਕੇ ਲਾਈਟਾਂ ਵਾਲੇ ਜਿਹੜੇ ਪੀਸ ਹੈ, ਜਿਵੇਂ ਡੋਰੀਮੋਨ ਬਣਿਆ, ਸ਼ਿਨਚੈਨ ਬਣਿਆ, ਕਰੈਕਟਰ ਦੇ ਵਿੱਚ ਛੋਟਾ ਭੀਮ ਬਣਿਆ, ਚਾਈਨੀਜ਼ ਆਈਟਮ ਕਾਫੀ ਆਈ ਹੋਈ ਹੈ ਜਿਹਦੀ ਲਾਈਟਿੰਗ ਵਾਲੀ ਹੈਗੀ, ਜਿਹੜੇ ਬੱਚੇ ਪਸੰਦ ਵੀ ਕਰਦੇ ਨੇ। ਤੇ ਵੱਡਿਆਂ ਲਈ ਆ ਰਹੀ ਹੋਈ ਹੈ, ਚੰਦਨ ਦੀ ਰੱਖੜੀ ਆਈ ਹੋਈ ਹੈ, ਇੱਕ ਭੈਣ ਭਰਾ ਦੇ ਡਬਲ ਰੱਖੜੀ ਆਈ ਹੈ ਕਿ ਜਿਹੜਾ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਗਿਆ ਕਿ ਅਗਰ ਜਦੋਂ ਭਰਾ ਨੂੰ ਰੱਖੜੀ ਬੰਨ੍ਹਦੇ ਤੇ ਭਾਬੀ ਨੂੰ ਵੀ ਨਾਲ ਬੰਨ੍ਹਦੇ ਆ, ਤੇ ਉਹਨਾਂ ਵਾਸਤੇ ਇੱਕ ਨਵੇਂ ਬ੍ਰੈਸਲੇਟ ਟਾਈਪ ਦੇ ਆਏ ਹੋਏ ਆ, ਜਿਹੜੀ ਕੰਬਾਈਨ ਇੱਕ ਕੰਬੋ ਬਣਿਆ ਹੋਇਆ, ਜਿਹਦੇ ਵਿੱਚ ਬ੍ਰਦਰ ਲਈ ਔਰ ਭਾਬੀ ਲਈ ਰੱਖੜੀ ਉਹ ਵੀ ਹੈਗੀ ਹੈ। ਸਰ, ਗ੍ਰਾਹਕ ਠੀਕ ਹੈਗਾ ਵਾ, ਕਿਉਂਕਿ ਦੇਖੋ ਇਹ ਤਿਉਹਾਰ ਜਿਹੜਾ ਹੈਗਾ, ਕਹਿੰਦੇ ਰੱਖੜੀ ਦਾ ਤਿਉਹਾਰ ਕਿ ਸਾਰੇ ਧੂਮਧਾਮ ਦੇ ਨਾਲ ਸਾਰਾ ਆਲ ਓਵਰ ਵਰਲਡ ਹੀ ਮਨਾਉਂਦਾ ਵਾ, ਕਿਉਂਕਿ ਰੱਖੜੀ ਦਾ ਤਿਉਹਾਰ ਭੈਣ ਭਰਾਵਾਂ ਦੇ ਪਿਆਰ ਦਾ ਤਿਉਹਾਰ ਹੈ, ਜਿਹੜਾ ਆਪਣੇ ਪਿਆਰ ਨੂੰ ਦਰਸਾਉਂਦਾ ਹੈ। ਤੇ ਇਹ ਆਪਣੇ ਜਿਹੜੀ ਭੈਣਾਂ ਹੁੰਦੀਆਂ ਭਰਾਵਾਂ ਲਈ ਰੱਖੜੀਆਂ ਤਾਂ ਖਰੀਦਦੀਆਂ ਖਰੀਦਦੀਆਂ, ਕਿਉਂਕਿ ਉਹ ਵੀ ਸਾਲ ਤੋਂ ਵੇਟ ਕਰ ਰਹੀਆਂ ਹੁੰਦੀਆਂ ਕਿ ਕਦੋਂ ਰੱਖੜੀ ਦਾ ਦਿਨ ਆਵੇ ਤੇ ਅਸੀਂ ਆਪਣੇ ਭਰਾ ਦੀ ਬਾਹਾਂ ਤੇ ਅਸੀਂ ਰੱਖੜੀ ਬੰਨ੍ਹ ਸਕੀਏ।
ਭੈਣ ਤੇ ਭਰਾ ਦੇ ਪਿਆਰ ਦੇ ਪ੍ਰਤੀਕ ਰੱਖੜੀ ਦਾ ਦਿਹਾੜਾ 19 ਅਗਸਤ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਹਿਤ ਹੀ ਬਾਜ਼ਾਰ ਵਿੱਚ ਰੰਗ ਬਰੰਗੀਆਂ ਰੱਖੜੀਆਂ ਵੀ ਆ ਗਈਆਂ ਹਨ। ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਆਖਿਆ ਕਿ ਕਾਫੀ ਵੈਰਾਈਟੀ ਇਸ ਵਾਰ ਨਵੀਂ ਆਈ ਹੈ ਅਤੇ ਉਹਨਾਂ ਨੇ ਆਖਿਆ ਕਿ ਹਰ ਭੈਣ ਇਹ ਜਦੋਂ ਰੱਖੜੀ ਖਰੀਦਣ ਆਉਂਦੀ ਹੈ, ਉਹ ਚਾਹੁੰਦੀ ਹੈ ਕਿ ਆਪਣੇ ਭਰਾ ਤੇ ਜਿਹੜੀ ਕਲਾਈ ਤੋਂ ਰੱਖੜੀ ਬੰਨੇ, ਉਹ ਸਭ ਤੋਂ ਸੋਹਣੀ ਹੋਵੇ। Amritsar Fastway khabarnama ਲਈ ਰਕੇਸ਼ ਕੁਮਾਰ।